ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਮੈਂ ਆਪਾਂ ਕਵਰ ਕਰਦੇ ਪਏ ਦੀਪਗੜ੍ਹ ਤੋਂ ਜਿਹੜੀ ਭਦੌੜ ਨੂੰ ਰੋਡ ਜਾਂਦਾ ਮੇਰੇ ਪਿੰਡ ਤੋਂ 18 ਫੁੱਟੀ ਰੋਡ, ਮਰਦਸੇ ਦੇ ਬਿਲਕੁਲ ਨਜ਼ਦੀਕ ਆ। ਰੋਡ ਦੇ ਉੱਪਰ ਮੱਕੀ ਵਿਕਾਊ ਆ ਕਿ ਵੀਰ ਨੂੰ ਪੁੱਛਦੇ ਆ ਕੈ ਕਿੱਲੇ ਆ ਤੇ ਡਿਟੇਲ ਪੁੱਛਦੇ ਆ ਕਿੰਨੇ ਕੁ ਦਿਨਾਂ ਦੀ ਮੱਕੀ ਹੋ ਗਈ, ਕੀ ਇਹਦਾ ਭਾਅ ਯਾਰ ਰੱਖਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਮੇਰਾ ਮਨਦੀਪ ਸਿੰਘ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਆਪਣੇ ਇਹ ਦੀਪਗੜ੍ਹ ਤੋਂ ਭਦੌੜ ਰੋਡ ਤੇ ਆ ਗਈ ਤੇਰੀ ਮੱਕੀ, ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
73472 72916।
73472 72916। ਜਿਹੜੇ ਆਪਾਂ ਜਦ ਮੱਕੀ ਵਿਕਾਊ ਕਰੀਏ, ਮੱਕੀ ਵਾਲੇ ਖੇਤ 'ਚ ਖੜੇ, ਕੈ ਕੈ ਏਕੜ ਵਾਹਣ ਹੈ ਸਾਰਾ ਖੜਾ?
ਇਹ 3.5 ਕਿੱਲੇ ਵਾਹਣਾ ਜੀ।
ਠੀਕ ਹੈ।
ਕਿੱਲੇ ਦਾ ਮੈਂ 4 ਪਾਉਣਾ, 2.5 ਕਿੱਲੇ ਵਿਕਾਊ ਆਪਾਂ।
ਅੱਛਾ, 2.5 ਕਿੱਲੇ ਮੱਕੀ ਵੇਚਣੀ ਆਪਾਂ।
ਹਾਂਜੀ, ਵੇਚਣੀ ਹੈ ਜੀ।
ਤੇ ਬੀ ਕਿਹੜਾ ਬੀਜਿਆ ਹੋਇਆ ਇਹ?
ਇਹ 1844 ਹੈ ਜੀ।
ਸਾਰੇ ਪੋਇਨਰ ਦਾ?
ਪੋਇਨਰ ਦਾ, ਹਾਂਜੀ।
ਤੇ ਕੱਦ ਕਾਠ ਬਹੁਤ ਉੱਚਾ ਕਰਦਾ ਨਾ?
ਹਾਂ ਹਾਂ, ਕੱਦ ਬਹੁਤ ਹੈ ਜੀ ਤਕਰੀਬਨ। ਆਹ ਦੇਖੋ।
ਮੜਾ ਵਿੱਚ ਖੜ ਕੇ ਦਿਖਾਈਏ ਆਪਾਂ। ਸੋ ਵੀਰੋ ਕੱਦ ਦੇਖੋ ਮੱਕੀ ਦਾ, ਤੇ ਵਿੱਚ ਮੰਨ ਕੇ ਚੱਲੋ ਵੀ ਹੱਥ ਖੜਾ ਕਰਕੇ ਉੱਪਰ ਦੀਂਹਦਾ ਨਹੀਂ ਬੰਦਾ ਵਿੱਚ। ਸੋ ਆਹ ਦੇਖੋ ਜਮਾ ਫੁੱਲ ਸਾਈਜ਼ ਦੀ ਆ ਮੱਕੀ, ਤੇ ਛੱਲੀ ਸੁੱਲੀ ਵਧੀਆ ਲੱਗੀ ਪੈਣ ਫਿਰ, ਹਨਾ?
ਛੱਲੀ ਬਾਈ ਆ ਦੇਖ, ਤਸੱਲੀ ਹੋਈ ਪਈ ਆ ਛੱਲੀ ਜੀ।
ਹਲ ਮੂਰਤਾਂ ਬਣਨ ਲੱਗ ਗਈਆਂ ਨਾਲ, ਹਨਾ?
ਹਾਂ ਹਾਂ ਵੀਰੇ, ਆਹ ਦੇਖੋ ਲੈ।
ਸੋ ਆਹ ਦੇਖੋ ਛੱਲੀ ਵਧੀਆ ਪੈਣ ਲੱਗ ਗਈ ਥੋੜੀ, ਮੰਨ ਕੇ ਚੱਲੋ ਵੀ ਹਲੇ ਨੇ ਕੱਢਦੀ 8-10 ਦਿਨ, ਹਨਾ?
ਹਾਂ ਹਾਂ ਵੀ ਕੱਢਦੀ ਆ।
ਠੀਕ ਆ। ਤੇ ਵੀਰੇ ਰੇਟ ਬਾਜ਼ਾਰ ਫਿਰ ਇਹਦਾ ਮੱਕੀ ਦਾ ਕੀ ਹਿਸਾਬ ਕਰਾਂਗੇ ਆਪਾਂ?
ਬਾਈ ਰੇਟ ਫੋਨ ਤੇ ਕਰ ਲਾਂਗੇ, ਜਿਹੋ ਜਿਹਾ ਚੱਲਿਆ ਆਪਾਂ ਪੱਤੀ ਦੇ ਹਿਸਾਬ ਨਾਲ ਚੱਲੇ।
ਮਤਲਬ ਜਿਹੋ ਜਿਹਾ ਲੋਕ ਕਿੱਲਾ ਵਿਕਦਾ ਉਸ ਹਿਸਾਬ ਨਾਲ।
ਹਾਂ ਹਾਂ ਜੀ, ਹਾਂਜੀ।
ਤੇ ਵੱਢਣ ਵਾਲੇ ਗੱਲੋਂ ਬੰਦਾ ਬੇਫਿਕਰ ਹੋਏ, ਵੱਡੇ ਰੋਡ ਦੇ ਉੱਪਰ ਆ ਜਮਾ, ਹਨਾ?
ਹਾਂ ਹਾਂ ਜੀ।
ਤੇ ਦੂਜੇ ਪਾਸੇ ਪਹੀ ਵੀ ਘੁੰਮਦੀ ਆ?
ਹਾਂ ਹਾਂ, ਪਹੀ ਘੁੰਮਦੀ ਆ ਜੀ।
ਸਰ ਟੇਢੀ ਤਿੰਨ ਪਾਸੇ, ਦੋ ਪਾਸੇ ਪਹੀ ਘੁੰਮਦੀ ਆ, ਇੱਕ ਪਾਸੇ ਰੋਡ ਆ ਗਿਆ।
ਹਾਂਜੀ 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 ਜੀ।
ਸਿਰਫ ਇੱਕ ਪਾਸੇ ਵੱਟ ਆ ਗਲੀ ਝੋਨੇ ਵਾਲੀ।
ਬਸ ਇੱਕ ਹੀ ਹੈ ਜੀ, ਹਾਂਜੀ।
ਠੀਕ ਆ, 2.5 ਕਿੱਲੇ ਮੱਕੀ ਆਪਾਂ ਵੇਚਣੀ ਆ, 3.5 ਕਿੱਲੇ ਕਿੱਲਾ ਆਪਾਂ ਰੱਖ ਲੈਣਾ, ਹਨਾ?
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਨੰਬਰ ਬੋਲ ਜੀ ਆਪਣਾ।
73472 72916 ਜੀ।
ਠੀਕ ਹੈ, ਰੇਟ ਮੰਨ ਕੇ ਚਲੋ ਮਾਰਕੀਟ ਦੇ ਹਿਸਾਬ ਨਾਲ ਹੋਊਗਾ ਤੇ ਨੇੜੇ ਤੇੜੇ ਬੰਦਾ ਜੇ।
ਹੋਊਗਾ ਜੀ, ਜਾਇਜ਼ ਹੀ ਹੋਊਗਾ ਜੀ।
ਠੀਕ ਹੈ, ਤੇ ਛੱਲੀ ਵਗੈਰਾ ਵਧੀਆ ਪਈ ਜਾਂਦੀ ਹੈ, ਹਨਾ? ਸੋ ਵੀਰੋ ਤੇ ਕੈ ਇੱਕ ਦਿਨ ਹੋ ਗਏ ਮੱਕੀ ਬੀਜਣ ਨੂੰ, ਕਿੰਨੇ ਟਾਈਮ ਅਪ੍ਰੈਲ ਦੀ ਬੀਜੀ ਵੀ ਇਹ?
ਇਹ 20 ਅਪ੍ਰੈਲ ਦੀ ਬੀਜੀ ਪਈ ਜੀ।
ਠੀਕ ਆ, 20 ਕੁ ਅਪ੍ਰੈਲ ਦੀ ਮੱਕੀ ਬੀਜੀ ਵੀ ਹੈ। ਤੇ ਮੂਰਤਾ ਵਗੈਰਾ ਦੇਖੋ, ਤੇ ਮੇਨ ਗੱਲ ਆਪਾਂ ਦੱਸ ਦਈਏ 1844 ਬੀ ਆ ਇਹ ਜਿਹੜਾ ਹੈਗਾ ਗਾ।
ਹਾਂ ਬਾਈ ਜੀ, ਹਾਂਜੀ।
ਤੇ ਛੱਲੀਆਂ ਦੋ ਦੋ ਮੂਰਤਾਂ ਹੀ ਕੱਢਦਾ ਤੇ ਭਰ ਫਿਰ ਨਾਜ ਨਾਲ ਪੂਰੀ ਜਾਂਦੀ ਹੈ, ਹਨਾ ਇਹ?
ਪੂਰੀ ਜੀ ਪੂਰੀ ਆ ਜਾਂਦੀ ਹੈ।
ਸੋ ਵੀਰੋ ਦਾਣਾ ਦੇਖ ਸਕਦੇ ਹੋ, ਤੇ ਕੱਲੇ ਦੁੱਧ ਆ ਹਲੇ, ਮੰਨ ਕੇ ਚਲੋ ਕੱਚੀ 8-10 ਦਿਨ ਕੱਟਦੀ ਆ ਨਾ ਮੱਕੀ, ਤੇ ਪਰ ਨਾਜ ਨਾਲ ਗੁੰਦੀ ਪਈ ਆ ਜਮਾ, ਹਨਾ?
ਹਾਂ ਹਾਂ ਜੀ, ਹਾਂਜੀ। ਹਾਂ ਹਾਂ ਬਾਈ, ਦੇਖ ਲਓ ਜੀ।
ਸੋ ਨਾਜ ਮੰਨ ਕੇ ਚਲੋ ਕੱਦ ਕਾਠ ਮੱਕੀ ਦਾ ਬਹੁਤ ਜ਼ਿਆਦਾ ਆ, ਤੇ ਬਾਕੀ ਦੋ ਦੋ ਛੱਲੀਆਂ ਪੂਰੀਆਂ ਲੱਗੀਆਂ।
ਦੋ ਦੋ ਕੰਨਾਂ ਛੱਲੀਆਂ ਜੀ।
ਬਾਕੀ ਮੇਨ ਗੱਲ ਆਪਾਂ ਦੇਖੀਏ ਰੋਡ ਦੇ ਉੱਪਰ ਆ, ਜਿਵੇਂ ਬਾਰਿਸ਼ ਵਗੈਰਾ ਡਰ ਹੁੰਦਾ, ਕੋਈ ਸਮੱਸਿਆ ਨਹੀਂ ਆਉਣੀ, ਕਿਉਂਕਿ ਦੂਜੇ ਪਾਸੇ ਪਹੀ ਘੁੰਮਦੀ ਪਿਆ। ਦੇਖੋ 18 ਫੁੱਟੀ ਮੇਨ ਰੋਡ ਜਾਂਦਾ ਪਿਆ ਤੇ ਦੂਸਰੇ ਪਾਸੇ ਘੁੰਮਦੀ ਪਈ ਆ ਪਹੀ।
ਪਹੀ ਘੁੰਮਦੀ ਹੈ ਜੀ।
1844 ਬੀ ਹੈਗਾ।
ਸੋ ਵੀਰੋ ਨਾਜ ਦੇਖ ਸਕਦੇ ਹੋ ਆਪਾਂ, ਚਾਰ ਪੰਜ ਛੱਲੀਆਂ ਦੇ ਪਰਦੇ ਲਾ ਕੇ ਦੇਖਿਆ ਤੇ ਨਾਜ ਵਧੀਆ ਪੈਂਦਾ ਤੁਰਿਆ ਜਾਂਦਾ ਹੈਗਾ, ਤੇ ਸਿਰਫ ਹਫਤਾ ਖੰਡ ਲੈਂਦੀ ਹੈ।
ਆਹ ਛੱਲੀਆਂ ਬਈ ਤਿੰਨ ਤਿੰਨ ਆ ਟਾਂਡੇ ਨੂੰ, ਤਿੰਨ ਤਿੰਨ।
ਠੀਕ ਹੈ ਬਾਈ, ਤਿੰਨ ਤਿੰਨ ਨੂੰ ਚੱਕੇ ਐਵੇਂ ਹਨਾ, ਤੇ ਬਾਕੀ ਇੱਕੋ ਜਿਹੀ ਆ ਸਾਰੇ ਕਿਤੇ ਹਨਾ, ਕਿਸੇ ਪਾਸੋਂ ਮੱਕੀ ਨਰਮ ਨਹੀਂ ਹੈਗੀ।
ਹਾਂਜੀ ਹਾਂਜੀ, ਜਮਾ ਵੀਰੇ ਇੱਕ ਪੱਧਰ ਹੀ ਹੈ
ਸੋ ਭਦੌੜ ਰੋਡ ਜਿਹੜਾ ਦੀਪਗੜ੍ਹ ਤੋਂ ਰੋਡ ਜਾਂਦਾ, ਸਿਰਫ ਮਰਦੱਸਾ ਡੇਰਾ ਪੈਂਦਾ ਇੱਥੇ ਪੀਰ ਬਾਬੇ ਦਾ, ਉਹਦੇ ਨਜ਼ਦੀਕ ਆ ਗਈ ਪੈਲੀ ਇਹ। ਉੱਥੇ ਮੱਕੀ ਜਿਹੜਾ ਬਿਲਕੁਲ ਇੱਕੋ ਜਿਹੀ ਮੱਕੀ, ਕਿਸੇ ਪਾਸੋਂ ਨਰਮ ਨਹੀਂ ਮੱਕੀ।
ਬਈ, ਇੱਕੋ ਜਿਹਾ ਐਂ ਖੜੀ ਆ।
ਰੋਡ ਜਾਂਦਾ ਦੂਜੇ ਪਾਸੇ ਪਹੀ ਜਾਂਦੇ। ਕੋਈ ਵੀ ਵੀਰ ਚਾਰ ਪਾਉਣ ਦੀ ਖਾਤਰ ਮੱਕੀ ਖਰੀਦਣੀ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।